ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਗਰਮੀਆਂ ਸ਼ੁਰੂ ਹੋ ਗਈਆਂ ਤੇ ਖਾ ਪੀ ਕੇ ਗਰਮੀਆਂ ਦੇ ਵਿੱਚ ਧਿਆਨ ਰੱਖਣਾ ਹੈ ਕਿ ਆਪਾਂ ਉਹੀ ਚੀਜ਼ਾਂ ਖਾਈਏ ਜਿਹੜੀਆਂ ਸਾਡੀ ਬਾਡੀ ਮਨਜ਼ੂਰ ਕਰ ਲਵੇ, ਕਿਉਂਕਿ ਗਰਮੀਆਂ ਦੇ ਵਿੱਚ ਖਰਾਬ ਚੀਜ਼ਾਂ ਹੋਣ ਦੀ ਵੀ ਉਮੀਦ ਬਹੁਤ ਹੁੰਦੀ ਹੈ ਤੇ ਬਾਹਰ ਦੇ ਜੂਸ ਤੇ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਅਵੋਇਡ ਕਰਨੀ ਹੈ। ਤੇ ਗਰਮੀਆਂ ਦੀ ਸ਼ੁਰੂਆਤ ਹੋਊਗੀ ਤਾਂ ਇਸ ਕਰਕੇ ਫਿਰ ਹੁਣ ਸਕਿਨ ਦੀ ਕੇਅਰ ਤੇ ਵੀ ਖਾਸ ਖਿਆਲ ਰੱਖਣਾ ਸ਼ੁਰੂ ਕਰਾਂਗੇ ਆਪਾਂ। ਤੇ ਸਕਿਨ ਲਈ ਤਾਂ ਸਪੈਸ਼ਲੀ ਧਿਆਨ ਰੱਖਣਾ ਪਊਗਾ, ਕਿਉਂਕਿ ਹੁਣ ਸਾਨੂੰ ਸਨਬਰਨ, ਡਰਾਈ ਸਕਿਨ, ਬਹੁਤ ਸਾਰੀਆਂ ਹੋਰ ਇਸ਼ੂਜ਼ ਸਕਿਨ ਦੇ ਉੱਤੇ ਦੇਖਣ ਨੂੰ ਮਿਲਣਗੇ, ਠੀਕ ਹੈ। ਤੇ ਉਹਨੂੰ ਆਪਾਂ ਫਿਕਸ ਕਰਨ ਵਾਸਤੇ ਹੁਣ ਤੋਂ ਹੀ ਧਿਆਨ ਰੱਖਾਂਗੇ, ਸਟਾਰਟ ਆਫ the summer, ਠੀਕ ਹੈ। ਤਾਂ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ hydra facial for specially summer ਲਈ, ਠੀਕ ਹੈ। ਤੇ ਜਿਹੜਾ ਇਹ ਹਾਈਡਰਾ Facial ਹੈ, ਬਹੁਤ ਹੀ ਵਧੀਆ ਹੈ, ਬਹੁਤ ਹੀ ਵਧੀਆ। ਤੁਸੀਂ ਸਾਰੇ Facial ਭੁੱਲ ਜਾਓਗੇ, ਇੰਨਾ ਸੋਹਣਾ Facial ਹੈ ਤੇ ਬਹੁਤ ਜ਼ਿਆਦਾ ਨਹੀਂ ਰੇਡੀਐਂਟ ਤੇ ਬਹੁਤ ਜ਼ਿਆਦਾ ਖਰਚਾ ਆਪਾਂ ਨੂੰ ਨਹੀਂ ਚਾਹੀਦਾ। ਜਿਹੜੇ ਇਹ ਫ- ਹਾਈਡਰਾ ਆਪਣਾ ਹਾਈਡਰਾ ਫੇਸ਼ੀਅਲਸ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਹੁੰਦੇ ਆ, ਉਹ ਆਪਾਂ ਵੀਹ ਪੰਜਾਹ ਰੁਪਏ ਦੇ ਵਿੱਚ ਕਰ ਲੈਣਾ ਹੈ। ਬਸ ਹਰ ਹਫਤੇ ਤੁਸੀਂ ਕਰਦੇ ਰਹੋ ਤੇ ਤੁਸੀਂ ਦੇਖਦੇ ਦੇਖਦੇ ਤੁਸੀਂ ਪੂਰੀ ਤਰ੍ਹਾਂ ਆਪਣੀ ਸਕਿਨ ਦੇ ਉੱਤੇ ਗਲੋ ਦੇਖੋਗੇ। ਗਲੋਈ ਸਕਿਨ, ਡਿਊਈ ਸਕਿਨ ਗਰਮੀਆਂ ਦੇ ਵਿੱਚ ਬਹੁਤ ਮੁਸ਼ਕਲ ਹੈ ਮੇਨਟੇਨ ਕਰਨਾ, ਪਰ ਆਪਾਂ ਕਰਾਂਗੇ, ਠੀਕ ਹੈ। ਇਸ ਕਰਕੇ ਤੁਸੀਂ ਇਹ Facial ਜ਼ਰੂਰ ਕਰਨਾ ਹੈ, ਕਰਕੇ ਦੇਖਣਾ। ਥੋੜ੍ਹੀਆਂ ਜਿਹੀ ਚੀਜ਼ਾਂ ਚਾਹੀਦੀਆਂ ਨੇ, ਬਸ ਧਿਆਨ ਰੱਖਣਾ ਹੈ ਕਿ ਸਨਸਕਰੀਨ ਤੋਂ ਬਿਨਾਂ ਆਪਾਂ ਬਾਹਰ ਨਹੀਂ ਜਾਣਾ, ਇਹ ਖਾਸ ਖਿਆਲ ਰੱਖਿਓ। ਤੇ ਲਓ ਜੀ, ਕਰਦੇ ਹਾਂ ਸ਼ੁਰੂ ਆਪਾਂ ਆਪਾਂ ਅੱਜ ਦਾ hydra facial. Step by step ਚੱਲਾਂਗੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਕਲੀਨਜ਼ਿੰਗ, ਠੀਕ ਹੈ। ਹਾਈਡਰਾ ਕਲੀਨਰ ਬਣਾ ਕਲੀਨਜ਼ਰ ਬਣਾਵਾਂਗੇ ਆਪਾਂ। ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਸ਼ਹਿਦ ਚਾਹੀਦਾ, ਹਨੀ, ਠੀਕ ਹੈ। ਥੋੜਾ ਜਿਹਾ ਆਪਾਂ ਹਨੀ ਲੈ ਲਾਂਗੇ, ਫੇਸ ਦੇ ਮੁਤਾਬਕ ਆਪਾਂ ਨੂੰ ਚਾਹੀਦਾ, ਇਸ ਕਰਕੇ ਕੋਈ ਐ ਨਹੀਂ ਹੈਗਾ ਕਿ ਚਮਚਾ ਲਵਾਂਗੇ ਜਾਂ ਅੱਧਾ ਚਮਚਾ ਲਵਾਂਗੇ, ਕਿਉਂਕਿ ਕਲੀਨਜ਼ਿੰਗ ਹੀ ਕਰਨੀ ਆ ਆਪਾਂ। ਲਓ ਜੀ, ਇੰਨਾ ਸਾਰਾ ਆਪਾਂ ਪਾ ਲੈਣਾ ਹੈ, ਠੀਕ ਹੈ। ਇਹ ਹੋਊਗਾ ਹੀ, ਅੱਧਾ ਕੁ ਚਮਚਾ ਤਾਂ ਹੋਊਗਾ। ਤੇ ਇਹਦੇ ਵਿੱਚ ਆਪਾਂ ਨਾ ਥੋੜੀ ਜਿਹੀ ਗਲਿਸਰੀਨ ਪਾਉਣੀ। ਵੈਸੇ ਹੁਣ ਆਪਾਂ ਗਲਿਸਰੀਨ ਨਹੀਂ ਯੂਜ਼ ਕਰਾਂਗੇ ਹਾਈਡਰਾ Facial ਚ ਅੱਜ, ਕਿਉਂਕਿ ਗਰਮੀ ਆ ਗਈ ਤੇ ਗਰਮੀ ਦੇ ਵਿੱਚ ਜਿਹੜੀ ਗਲਿਸਰੀਨ ਹੈ ਉਹ ਪਹਿਲਾਂ ਹੀ ਗਰਮੈਸ਼ ਪੈਦਾ ਕਰਦੀ ਜਦੋਂ ਆਪਾਂ ਇਹਨੂੰ ਯੂਜ਼ ਕਰਦੇ ਹਾਂ, ਤੇ ਗਰਮੀ 'ਚ ਆਪਾਂ ਗਲਿਸਰੀਨ ਨਹੀਂ ਯੂਜ਼ ਕਰ ਸਕਦੇ ਜ਼ਿਆਦਾ, ਇਸ ਕਰਕੇ ਮਾੜੀ ਜਿਹੀ ਗਲਿਸਰੀਨ ਪਾਈਏ, ਦੋ ਕੁ ਡਰੋਪ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਦੁੱਧ, ਠੀਕ ਹੈ। ਹਲੋ, ਦੁੱਧ ਜਿਹੜਾ ਹੈਗਾ ਬਹੁਤ ਬਹੁਤ ਅੱਛਾ ਕਲੀਨਜ਼ਰ ਹੈ ਤੇ ਜਿਹੜਾ ਹਨੀ ਹੈ ਉਹ ਬਹੁਤ ਅੱਛਾ ਮੋਇਸਚਰ ਦਿੰਦਾ ਹੈ। ਹਨੀ ਐਂਡ ਆਪਣਾ ਗਲਿਸਰੀਨ ਦੋਨੋਂ ਹੀ, ਠੀਕ ਹੈ। ਤਾਂ ਸੁਪਰ ਪਾਵਰਫੁਲ ਆਪਣਾ ਕਲੀਨਜ਼ਰ ਐਂਡ ਮੋਇਸਚਰਾਈਜ਼ਿੰਗ ਕਲੀਨਜ਼ਰ ਬਣਿਆ ਆਪਣਾ ਇਹ, ਬਹੁਤ ਵਧੀਆ, ਠੀਕ ਹੈ। ਤੇ ਲਓ ਜੀ, ਇਹਨੂੰ ਆਪਾਂ ਕਰਦੇ ਹਾਂ ਕਲੀਨਿੰਗ। ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ, ਜਿਹੜਾ ਅੱਜ ਆਪਾਂ Facial ਕਰਨ ਲੱਗੇ ਹਾਂ। ਤੇ ਕਿਉਂਕਿ ਥੋੜਾ ਜਿਹਾ, ਪਰ ਇਹ ਟਾਈਮ ਟਾਈਮ ਥੋੜਾ ਵੱਧ ਚਾਹੀਦਾ ਆਪਾਂ ਨੂੰ, ਕਿਉਂਕਿ ਦੋ ਤਿੰਨ ਵਾਰੀ ਆਪਾਂ ਵਿੱਚ ਦੀ ਦਸ ਦਸ ਮਿੰਟ ਦਾ ਮਤਲਬ ਸਟੇ ਦੇਣਾ ਹੈਗਾ ਫੇਸ ਦੇ ਉੱਤੇ ਇਹਨਾਂ ਚੀਜ਼ਾਂ ਨੂੰ, ਇਸ ਕਰਕੇ ਮੇਨ ਇਹਦੇ 'ਚ ਇੰਪੋਰਟੈਂਟ ਹੈਗਾ ਸਟੇ ਟਾਈਮ। ਤਾਂ ਥੋੜਾ ਜਿਹਾ ਟਾਈਮ ਵੱਧ ਲੱਗਦਾ। ਨਾਰਮਲੀ ਆਪਾਂ ਪੰਦਰਾਂ ਵੀਹ ਮਿੰਟ 'ਚ ਕਰ ਲੈਣੇ, ਇਹਨੂੰ ਘੱਟੋ ਘੱਟ ਅੱਧਾ ਘੰਟਾ, ਚਾਲੀ ਮਿੰਟ ਇੰਨਾ ਟਾਈਮ ਲੱਗ ਜਾਊਗਾ, ਠੀਕ ਹੈ।
ਲਓ ਜੀ, ਹੁਣ ਮੈਂ ਫੇਸ ਸਿਰ ਦੇ ਉੱਤੇ ਆਪਾਂ ਨੂੰ ਪੱਟੀ ਲਾਉਣ ਦੀ ਲੋੜ ਨਹੀਂ, ਕਿਉਂਕਿ ਸਾਰੀਆਂ ਚੀਜ਼ਾਂ ਇਹ ਇਹੋ ਜਿਹੀਆਂ ਨੇ ਜਿਹੜੀਆਂ ਨੈਚੁਰਲ ਹੈ ਤੇ ਵਾਲਾਂ ਤੇ ਕੋਈ ਬੈਡ ਇਫੈਕਟ ਨਹੀਂ ਦਿੰਦੀਆਂ। ਕਲੀਨਜ਼ਿੰਗ ਅੱਛੀ ਤਰ੍ਹਾਂ ਕਰ ਦੂਗਾ ਇਹ, ਡੀਪ ਕਲੀਨਜ਼ਿੰਗ ਕਰ ਦਿੰਦੇ ਕਰ ਦਿੰਦਾ ਮਿਲਕ ਐਂਡ ਸ਼ਹਿਦ। ਕਿਉਂਕਿ ਦੋ ਤਿੰਨ ਮਿੰਟ ਤਾਂ ਇਹਨੂੰ ਐਕਟੀਵੇਟ ਹੋਣ ਨੂੰ ਹੀ ਲੱਗ ਜਾਣਗੇ। ਡਰਟ ਜਿਹੜੀ ਸਾਡੀ ਪੋਰਸ ਦੇ ਵਿੱਚ ਫਸ ਗਈ ਹੁੰਦੀ ਹੈ, ਉਹ ਸਾਰੀ ਕਲੀਅਰ ਕਰ ਦੂਗਾ ਇਹ। ਤਾਂ ਮੈਲ ਉਤਰ ਜਾਂਦੀ ਹੈ। ਠੀਕ ਹੈ, ਸਾਫ਼ ਹੋ ਗਿਆ ਸਕਿਨ, ਬਿਲਕੁਲ ਸਾਫ਼ ਹੋ ਗਈ, ਫੇਸ ਸਾਫ਼ ਹੋ ਗਿਆ ਹੁਣ ਆਪਣਾ। ਤੇ ਅਗਲਾ ਸਟੈਪ ਆਪਾਂ ਕਰਨਾ ਹੈਗਾ ਜਿਹੜਾ ਹੁਣ, ਉਹ ਹੈਗਾ ਹਾਈਡਰਾ ਫੇਸ ਪਾਲਿਸ਼ ਬਣਾਉਣਾ ਆਪਾਂ। ਉਹਦੇ ਵਾਸਤੇ ਫਿਰ ਤੋਂ ਆਪਾਂ ਨੂੰ ਚਾਹੀਦਾ ਹੈ ਸ਼ਹਿਦ। ਆਪਾਂ ਅੱਜ ਮੇਨ ਇਨਗਰੀਡੀਐਂਟ ਸ਼ਹਿਦ ਨੂੰ ਰੱਖਾਂਗੇ ਤੇ ਇੱਕ ਆਪਾਂ ਨੂੰ ਚਾਹੀਦਾ ਹੈ ਟੋਮੈਟੋ ਜੂਸ। ਤੁਹਾਨੂੰ ਪਤਾ ਹੈ ਵੀ ਟਮਾਟਰ ਦੇ ਵਿੱਚ ਜਿਹੜੀਆਂ ਪ੍ਰੋਪਰਟੀਜ਼ ਹੁੰਦੀਆਂ ਨਾ, ਬਲੀਚਿੰਗ ਪ੍ਰੋਪਰਟੀਜ਼ ਹੁੰਦੀਆਂ। ਤੁਹਾਡੀਆਂ ਅੱਖਾਂ ਦੇ ਉੱਤੇ ਕਾਲੇ ਘੇਰੇ ਹੈ, ਤੁਹਾਡਾ ਜਿਹੜਾ ਹੈਗਾ ਸਕਿਨ ਦੇ ਉੱਤੇ ਦਾਗ ਧੱਬੇ ਨਾ, ਟਮਾਟਰ ਉਹਦੇ ਲਈ ਬਹੁਤ ਅੱਛਾ ਹੈ। ਤੇ ਫਿਰ ਆਪਾਂ ਇਹਦੇ 'ਚ ਪਾਉਣਾ ਹੈਗਾ ਸ਼ਹਿਦ। ਥੋੜ੍ਹਾ ਜਿਹਾ ਮੈਂ ਟਮਾਟਰ ਲੈ ਲਿਆ, ਵੈਸੇ ਮੈਂ ਇਹ 'ਚ ਥੋੜ੍ਹਾ ਜਿਹਾ ਤਾਜ਼ਾ ਵੀ ਪਾਉਂਗੀ, ਇਹਦੇ 'ਚ ਜੂਸ ਘੱਟ ਨਿਕਲਿਆ ਕਿਉਂਕਿ ਬਰਫ਼ ਜਿਹੀ ਜੰਮੀ ਹੋਈ ਹੈ ਨਾ। ਤੇ ਇਹਦੇ 'ਚ ਸ਼ਹਿਦ ਦੀ ਕੰਜੂਸੀ ਆਪਾਂ ਨਹੀਂ ਕਰਨੀ, ਕਿਉਂਕਿ ਆਪਣਾ ਮੇਨ ਇਨਗਰੀਡੀਐਂਟ ਹੈ ਸ਼ਹਿਦ। ਜੀ ਚਾਹੇ ਤਾਂ ਤੁਸੀਂ ਸਿੱਧਾ ਕਰ ਲਓ ਇਹਨੂੰ ਇੱਦਾਂ ਹੀ, ਇਹਦੇ ਉੱਤੇ ਹੀ ਤੁਸੀਂ ਸ਼ਹਿਦ ਪਾ ਲਓ ਤੇ ਇਹਦੇ ਉੱਤੇ ਹੀ ਦੂਸਰਾ ਇਨਗਰੀਡੀਐਂਟ ਕੌਫੀ ਪਾ ਲਓ। ਫਿਰ ਮੈਂ ਇਹਦੇ 'ਤੇ ਜੂਸ ਕੱਢ ਲੈਣੀ ਇੱਦਾਂ, ਕੋਈ ਔਖਾ ਕੰਮ ਤਾਂ ਹੁੰਦਾ ਨਹੀਂ ਹੁੰਦਾ ਜੀ। ਠੀਕ ਹੈ, ਇਹਦੇ ਵਿੱਚ ਆਪਾਂ ਪਾਵਾਂਗੇ ਕੌਫੀ। ਠੀਕ ਹੈ, ਤਿੰਨ ਚੀਜ਼ਾਂ ਪਾਵਾਂਗੇ, ਕੌਫੀ, ਟਮਾਟਰ ਤੇ ਨਾਲ ਸ਼ਹਿਦ। ਮੈਂ ਕੌਫੀ ਘਰੇ ਪੀਸੀ ਹੋਈ ਹੈ, ਮੇਰੇ ਕੋਲ ਦੂਜ ਸੀਡਸ ਸੀਗੇ ਕੌਫੀ ਦੇ। ਠੀਕ ਹੈ, ਲਓ ਜੀ, ਬਣਾ ਲਿਆ ਆਪਾਂ face polish, hydra face polish polish ਠੀਕ ਹੈ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ ਇਹ। ਇਹ ਆਪਾਂ ਪਾਲਿਸ਼ ਬਣਾਈ ਹੈ, face polish, hydra face polish ਬਣਾਇਆ ਆਪਾਂ। ਤੇ ਕੌਫੀ ਤਾਂ ਐਕਸਫੋਲੀਏਟਰ ਵੀ ਹੁੰਦੀ ਹੈ ਬਹੁਤ ਅੱਛੀ। ਮੇਰੇ ਕੋਲੇ ਦਾਣੇਦਾਰ ਹੈ, ਮੇਰੀ ਤਾਂ ਸਕਰਬ ਦਾ ਵੀ ਕੰਮ ਵਿੱਚ ਹੀ ਕਰੀ ਜਾਂਦੀ ਹੈ, ਕਿਉਂਕਿ ਮੈਂ ਘਰੇ ਪੀਸੀ ਹੈ, ਇਸ ਕਰਕੇ ਓਨੀ ਬਰੀਕ ਨਹੀਂ ਹੋਈ ਜਿੰਨੀ ਬਾਜ਼ਾਰ ਤੋਂ ਹੁੰਦੀ ਹੈ ਆਪਣੀ। ਹਾਂਜੀ, ਇਹਨੂੰ ਆਪਾਂ ਨਾ ਦਸ ਮਿੰਟ ਲਾ ਕੇ ਰੱਖਣਾ ਹੈ। ਠੀਕ ਹੈ, ਥੋੜ੍ਹੀ ਜਿਹੀ ਸਕਰਬਿੰਗ ਮਤਲਬ ਮਸਾਜ ਕਰ ਲਓ, ਫਿਰ ਆਪਾਂ ਇਹਨੂੰ ਸਟੇ ਔਨ ਕਰਨਾ ਹੈ। ਫੇਸ ਤੇ ਛੱਡ ਦੇਣਾ ਲਾ ਕੇ, ਜਿਹੜੀ ਬਚ ਗਈ ਉਹਨੂੰ ਇੱਦਾਂ ਦਾ ਲਾ ਲਓ।
ਲਓ, ਦਸ ਮਿੰਟ ਆਪਾਂ ਇਹਨੂੰ ਫੇਸ ਤੇ ਸਟੇ ਔਨ ਕਰਨਾ ਹੈ। ਲਓ ਜੀ, ਦਸ ਮਿੰਟ ਹੋ ਗਏ, ਠੀਕ ਹੈ, ਤੇ ਹੁਣ ਆਪਾਂ ਇਹਨੂੰ ਉਤਾਰਾਂਗੇ, ਠੀਕ ਹੈ। ਮੈਂ ਇਹ ਗਿੱਲਾ ਟਾਵਲ ਲਿਆ ਹੋਇਆ, ਫੇਸ ਟਾਵਲ, ਠੀਕ ਹੈ। ਲਓ ਜੀ, ਹੋ ਗਿਆ ਬਿਲਕੁਲ ਸਾਫ਼। ਲਓ ਜੀ, ਇਹ ਸਟੈਪ ਹੋ ਗਿਆ ਤੇ ਹੁਣ ਆਪਾਂ ਅਗਲਾ ਸਟੈਪ ਕਰਨਾ ਹੈਗਾ। ਆਪਾਂ ਬਣਾਉਣਾ ਹੈ ਸਕਰਬ, ਹਾਈਡਰਾ ਸਕਰਬ ਬਣਾਉਣਾ ਹੈ ਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਹੈ ਨਾਰੀਅਲ ਦਾ ਤੇਲ, ਠੀਕ ਹੈ, ਤੇ ਨਾਲ ਤੁਹਾਨੂੰ ਚਾਹੀਦਾ ਹੈ ਚੀਨੀ। ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਨਾਰੀਅਲ ਦਾ ਤੇਲ ਅਗਰ ਨਹੀਂ ਲਾਉਂਦੇ ਜਾਂ ਤੁਹਾਨੂੰ ਸੂਟ ਨਹੀਂ ਕਰਦਾ ਤਾਂ ਤੁਸੀਂ ਇੰਨਾ ਸਾਰਾ ਨਾਰੀਅਲ ਦਾ ਤੇਲ ਲੈ ਲਿਆ ਆਪਾਂ। ਫਿਰ ਤੁਸੀਂ ਦੁੱਧ ਲੈ ਸਕਦੇ ਹੋ ਤੇ ਦੁੱਧ ਦੇ ਵਿੱਚ ਨਾਰੀਅਲ ਦਾ ਬੁਰਾਦਾ ਪਾ ਸਕਦੇ ਹੋ, ਠੀਕ ਹੈ। ਮੈਂ ਨਾਰੀਅਲ ਦਾ ਤੇਲ ਲਿਆ, ਪਲੱਸ ਹੁਣ ਇਹਦੇ ਵਿੱਚ ਮੈਂ ਪਾਉਂਗੀ ਪੀਸੀ ਹੋਈ ਚੀਨੀ। ਸਾਬਤ ਪਾ ਸਕਦੇ ਹੋ, ਬਟ ਸਾਬਤ ਚੁੱਭਦੀ ਹੈ ਬਹੁਤ ਫੇਸ ਦੇ ਉੱਤੇ, ਠੀਕ ਹੈ। ਆਪਾਂ ਸਕਰਬ ਬਣਾਉਣਾ ਹੈ, ਸੌਫਟ ਸਕਰਬ ਬਣਾਵਾਂਗੇ। ਇੰਨਾ ਜ਼ਿਆਦਾ ਆਪਾਂ ਨੂੰ ਹਾਰਡ ਉਹ ਜਿਹੜੀ ਚੀਨੀ ਹੁੰਦੀ ਹੈ, ਉਹ ਕਈ ਵਾਰੀ ਨਾ ਤੁਹਾਡੀ ਇੰਜਰੀ ਕਰ ਦਿੰਦੀ ਹੈ ਫੇਸ ਤੇ। ਤੇ ਲਓ ਜੀ, ਆਪਾਂ ਇਹਦੇ 'ਚ ਪਾ ਲਈ। ਵਧੀਆ ਐਕਸਫੋਲੀਏਟਰ ਹੁੰਦੀ ਹੈ ਚੀਨੀ, ਤੇ ਉੱਪਰੋਂ ਨਾਰੀਅਲ ਦਾ ਮੋਇਸਚਰ ਮਿਲਣਾ ਤੁਹਾਨੂੰ ਨਾਰੀਅਲ ਦੇ ਤੇਲ ਦਾ। ਤੁਸੀਂ ਨਾ ਰਿਜ਼ਲਟ ਦੇਖ ਕੇ ਖੁਦ ਹੈਰਾਨ ਹੋ ਜਾਓਗੇ ਕਿ ਇੰਨੀਆਂ ਵਧੀਆ ਚੀਜ਼ਾਂ। ਹੌਲੀ ਹੌਲੀ ਤੁਸੀਂ ਮੈਨੂੰ ਲੱਗਦਾ ਪਾਰਲਰ ਛੱਡ ਦੇਣਾ। ਤੇ ਮੈਂ ਭੈਣੋ, ਜੇ ਕੋਈ ਭੈਣ ਪਾਰਲਰ ਵਾਲੀ ਦੇਖ ਰਹੀ ਹੈ ਤਾਂ ਮੈਂ ਬਿਲਕੁਲ ਵੀ ਨਹੀਂ ਹੈ ਨਾ ਇਹ ਰਿਕਮੈਂਡ ਕਦੇ ਨਹੀਂ ਕਰਦੀ ਕਿ ਤੁਸੀਂ ਪਾਰਲਰ ਨਹੀਂ ਜਾਣਾ, ਉਹ ਤੁਹਾਡੀ ਇੱਛਾ ਹੈ। ਪਰ ਜਿੰਨਾ ਹੋ ਸਕੇ ਕੈਮੀਕਲਸ ਤੋਂ ਬਚ ਲਿਆ ਕਰੋ। ਦੋ ਕੁ ਮਿੰਟ ਦੀ ਮਸਾਜ, ਕਿਉਂਕਿ ਸਕਰਬਿੰਗ ਬਹੁਤ ਜ਼ਿਆਦਾ ਲੰਬਾ ਟਾਈਮ ਨਹੀਂ ਕਰਨੀ ਹੁੰਦੀ ਆਪਾਂ। ਬਹੁਤ ਹੀ ਮਤਲਬ ਹਾਈਡਰੇਟਿੰਗ Facial ਹੈ ਇਹ। ਗਰਮੀਆਂ ਦੇ ਵਿੱਚ ਤੁਸੀਂ ਨਾ ਇਹਨੂੰ ਹਫਤੇ ਬਾਅਦ ਹੀ ਕਰ ਲਓ, ਤੁਸੀਂ ਵੇਖਿਓ ਵੀ ਦੇਖਦੇ ਹੀ ਦੇਖਦੇ ਤੁਹਾਡੀ ਸਕਿਨ ਦੇ ਉੱਤੇ ਨੋਟਿਸੇਬਲ ਚੇਂਜਸ ਆ ਜਾਣਗੀਆਂ। ਸਾਰੀ ਡੈਡ ਸਕਿਨ ਉਤਰ ਜੂਗੀ ਤੇ ਗਲੋਈ ਗਲੋਈ ਫੇਸ, ਨੀਚਿਓਂ ਨਵੇਂ ਸੈਲਸ ਨਿਕਲੇ ਆਉਣਗੇ। ਤੇ ਇਹਨੂੰ ਤੁਸੀਂ ਲਿਪਸ ਤੇ ਵੀ ਕਰ ਲੈਣਾ, ਕਿਉਂਕਿ ਸਕਰਬਿੰਗ ਲਿਪਸ ਨੂੰ ਵੀ ਜ਼ਰੂਰੀ ਹੈ। ਤੁਹਾਡੀ ਜਿਹੜੀ ਏਜ ਹੈ ਉਹ ਤੁਹਾਡੀ ਬੁੱਲ੍ਹਾਂ ਤੋਂ ਵੀ ਦਿਖਦੀ ਹੈ। ਤੁਸੀਂ ਕਦੇ ਧਿਆਨ ਦਿਓ, ਬੁੱਲ੍ਹਾਂ 'ਚ ਵੀ ਝੁਰੜੀਆਂ ਹੁੰਦੀਆਂ ਨੇ। ਆਪਾਂ ਥੋੜ੍ਹਾ ਜਿਹਾ ਇਹਨੂੰ ਹੱਥਾਂ ਤੇ ਲਾ ਲੈਂਦੇ ਹਾਂ ਜਿਹੜੀ ਬਚ ਗਈ, ਤੇ ਫੇਸ ਤੇ ਥੋੜ੍ਹੀ ਦੇਰ ਸਟੇ ਹੋਣ ਨੂੰ ਵੀ ਟਾਈਮ ਮਿਲ ਜੂਗਾ ਇਹਨੂੰ। ਹੁਣ ਜਾ ਕੇ ਸਾਫ਼ ਕਰਕੇ ਆਉਂਗੀ। ਲਓ ਜੀ, ਆਪਾਂ ਫੇਸ ਸਾਫ਼ ਕਰ ਲਿਆ। ਲਓ ਜੀ, ਬਿਲਕੁਲ ਰਿਫਰੈਸ਼ਿੰਗ ਫੇਸ ਹੋ ਗਿਆ। ਤੇ ਹੁਣ ਆਪਣਾ ਲਾਸਟ ਸਟੈਪ ਰਹਿ ਗਿਆ, ਉਹ ਹੈ ਫੇਸ ਪੈਕ। ਕੇਲਾ ਲਿਆ, ਇਹਨੂੰ ਆਪਾਂ ਇਹਦੇ ਨਾਲ ਕਾਫੀ ਪੱਕਿਆ ਹੋਇਆ ਲਿਆ, ਠੀਕ ਹੈ। ਤੁਸੀਂ ਜੇ ਤੁਹਾਨੂੰ ਲੱਗੂਗਾ ਕਿ ਇੰਨਾ ਪੱਕਿਆ ਨਹੀਂ ਹੈਗਾ, ਫਿਰ ਤੁਸੀਂ ਇਹਨੂੰ ਮਿਕਸੀ ਨਾਲ ਵੀ ਕਰ ਸਕਦੇ ਆ, ਪਰ ਕਿਉਂਕਿ ਥੋੜ੍ਹੀ ਜਿਹੀ ਮਾਤਰਾ ਹੁੰਦੀ ਹੈ, ਇਸ ਕਰਕੇ ਕਈ ਵਾਰੀ ਉਹ ਮਿਕਸੀ ਨੂੰ ਹੀ ਚਿਪਕ ਜਾਂਦਾ ਉਹਨਾਂ ਕੁ ਤਾਂ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਨਾਲ ਮੈਸ਼ ਕਰ ਲੈਣਾ ਹੈ। ਬਾਅਦ ਇਹਦੇ 'ਚ ਆਪਾਂ ਪਾਉਣਾ ਹੈਗਾ ਦੁੱਧ, ਫੇਰ ਪਾਉਣਾ ਹੈਗਾ ਸ਼ਹਿਦ। ਹੋ ਗਿਆ ਇਹ ਦੇਖੋ, ਅੱਧਾ ਕੁ ਕੇਲਾ ਸੀਗਾ, ਆਪਾਂ ਨਵਾਂ ਖੋਲ੍ਹ ਲਿਆ ਤੇ ਇਹਦੇ ਨਾਲ ਆਪਾਂ ਕਾਫੀ ਸਾਰਾ ਪਾ ਲਿਆ, ਠੀਕ ਹੈ। ਨੀਅਰ ਅਬਾਊਟ ਮੈਂ ਦੋ ਚਮਚੇ ਪਾ ਲਏ ਹੁਣ, ਕਿਉਂਕਿ ਮੇਰੇ ਕੋਲੇ ਕਾਫੀ ਸੀਗਾ ਬਨਾਨਾ ਦਾ ਵੀ ਮਟੀਰੀਅਲ। ਦੁੱਧ ਮੈਂ ਤਾਂ ਕਿਉਂਕਿ ਤੁਹਾਨੂੰ ਪਾ ਕੇ ਦਿਖਾਉਣਾ ਸੀ, ਇਸ ਲਈ ਮੈਂ ਤੁਹਾਨੂੰ ਨਾਲ ਨਾਲ ਕਰਕੇ ਦਿਖਾਇਆ। ਤੁਸੀਂ ਇਹਨਾਂ ਨੂੰ ਤਿੰਨੋਂ ਚੀਜ਼ਾਂ ਨੂੰ ਐਡਵਾਂਸ 'ਚ ਵੀ ਮਿਕਸ ਕਰਕੇ ਮਿਕਸੀ ਨਾਲ ਰੱਖ ਸਕਦੇ ਹੋ, ਠੀਕ ਹੈ। ਇਹਨੂੰ ਤੁਸੀਂ ਦੋ ਤਿੰਨ ਦਿਨ ਲਈ ਤਾਂ ਫਰਿੱਜ 'ਚ ਵੀ ਰੱਖ ਸਕਦੇ ਹੋ ਸਟੋਰ ਕਰਕੇ, ਇਕੱਠਾ ਬਣਾ ਲਓ ਤੇ ਫਿਰ ਦੋ ਤਿੰਨ ਦਿਨਾਂ ਲਈ ਸਟੋਰ ਕਰ ਲਓ, ਠੀਕ ਹੈ। ਫਰਿੱਜ 'ਚ ਦੋ ਤਿੰਨ ਦਿਨ ਆਰਾਮ ਨਾਲ ਵੱਧ ਵੀ ਕੱਢ ਸਕਦਾ ਤੁਹਾਡਾ ਇਹ। ਹੱਥ ਵੀ ਦੇਖੋ ਕਿੰਨੇ ਸੋਹਣੇ ਹੋ ਗਏ, ਲਿਸ਼ਕਾਂ ਮਾਰਦੇ ਆ। ਲਓ ਜੀ, ਜਿਹੜਾ ਕੇਲਾ ਜਿਹੜਾ ਹੈਗਾ ਇਹ ਬਨਾਨਾ ਜਿਹੜਾ ਹੈਗਾ ਖਾਣ ਲਈ ਵੀ ਤੇ ਸਕਿਨ ਲਈ ਵੀ, ਵਾਲਾਂ ਲਈ ਵੀ, ਵਾਲਾਂ ਲਈ ਵੀ ਬਹੁਤ ਪਿਆਰੀ ਚੀਜ਼ ਹੈ ਇਹ। ਤੇ ਸਕਿਨ ਦੇ ਉੱਤੇ ਇਹਦਾ ਬਹੁਤ ਵਧੀਆ ਰਿਜ਼ਲਟ ਆਉਂਦਾ। ਗਰਮੀਆਂ ਦੇ ਵਿੱਚ ਇਹ ਆਮ ਮਿਲਣ ਵਾਲੇ ਫਰੂਟ ਨੇ ਸਾਰੇ, ਠੀਕ ਹੈ। ਤੇ ਲਓ ਜੀ, ਆਪਾਂ ਇਹਦੇ ਨਾਲ ਪਹਿਲਾਂ ਆਪਾਂ ਥੋੜ੍ਹੀ ਦੇਰ ਮਸਾਜ ਕਰਾਂਗੇ।
ये क्या साग है?
ਹੂੰ ਲਓ ਜੀ, ਦਸ ਮਿੰਟ ਆਪਾਂ ਇਹਨੂੰ ਹੋਲਡ ਔਨ ਕਰਨਾ ਹੈ ਤੇ ਦਸ ਮਿੰਟ ਬਾਅਦ ਮਿਲਦੇ ਹਾਂ। ਤੋ ਠੀਕ ਹੈ ਜੀ, ਬਹੁਤ ਹੀ ਖੂਬਸੂਰਤ ਜਿਹੇ Facial ਦੇ ਨਾਲ ਤੁਸੀਂ ਹੋਰ ਸੋਹਣੇ ਹੋ ਜਾਓ ਤੇ ਕਰਕੇ Facial ਫਿਰ ਮੈਨੂੰ ਰਿਜ਼ਲਟ ਦੱਸਣਾ ਹੈ ਤੇ ਸ਼ੇਅਰ ਕਰਨਾ ਵੀਡੀਓ ਨੂੰ, ਲਾਈਕ ਕਰਨਾ ਹੈ, ਕਮੈਂਟ ਇੱਕ ਬਹੁਤ ਜ਼ਰੂਰੀ ਹੈ। ਛੋਟਾ ਜਿਹਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਲਿਖ ਦਿਆ ਕਰੋ, ਉਹਦੇ ਨਾਲ ਮੈਨੂੰ ਬਹੁਤ ਅੱਛਾ ਲੱਗਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਉਂਕਿ ਬਹੁਤ ਬਹੁਤ ਜਣਿਆਂ ਨੂੰ ਇਸ Facial ਦੀ ਜ਼ਰੂਰਤ ਹੈ, ਠੀਕ ਹੈ। ਆਪਣੀਆਂ ਜਿਹਦੇ ਜਿਹਦੇ ਨਾਲ ਵੀ ਤੁਹਾਡੀ ਬਣਦੀ ਹੈ ਉਹਦੇ ਨਾਲ ਤਾਂ ਕਰਨਾ ਹੀ ਕਰਨਾ, ਜਿਹਦੇ ਨਾਲ ਨਹੀਂ ਬਣਦੀ ਕੋਈ ਗੱਲ ਨਹੀਂ, ਉਹਨੂੰ ਵੀ ਦੱਸ ਦਿਓ, ਠੀਕ ਹੈ। ਤੇ ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਬੰਬ ਰੈਮੇਡੀ ਲੈ ਕੇ।